की मोहम्मद से वफ़ा तो हम तेरे हैं, ये जहां चीज़ ही क्या लौह कलम तेरे हैं।
ਦੁਨੀਆ ਦੇ ਵਿੱਚ ਕਿਤੇ ਵੀ ਕੋਈ ਵੀ ਮੁਸਲਮਾਨ, ਚਾਹੇ ਉਹਦੇ ਈਮਾਨ ਦਾ ਦਰਜਾ ਚਾਹੇ ਛੋਟਾ ਚਾਹੇ ਬੜਾ, ਉਹਦੇ ਵਿੱਚੋਂ ਤੁਸੀਂ ਉਹਦੀ ਜਾਨ ਕੱਢ ਸਕਦੇ ਹੋ, ਮਗਰ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦਾ ਨਾਮ ਨਹੀਂ ਕੱਢ ਸਕਦੇ। ਇਹ
ਸ਼ਹਿਰ ਮਲੇਰਕੋਟਲਾ ਦੇ ਵਿੱਚੋਂ ਉਹ ਆਵਾਜ਼ਾਂ ਇੱਕ ਵਾਰ ਮੁੜ ਤੋਂ ਬੁਲੰਦ ਹੋਈਆਂ ਨੇ ਜੋ ਹਮੇਸ਼ਾ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਇਨਸਾਨੀਅਤ ਦੇ ਨਾਲ ਧੱਕਾ ਹੁੰਦਾ ਹੈ ਤਾਂ ਹੁਣ ਤੱਕ ਰੋਸ ਮੁਜ਼ਾਹਰਾ ਕੀਤਾ ਹੈ। ਆਈ ਲਵ ਮੁਹੰਮਦ ਦੇ ਬੈਨਰ ਹੈਗੇ ਨੇ, ਚਾਹੇ ਸੋਸ਼ਲ ਮੀਡੀਆ ਹੋਵੇ ਜਾਂ ਫਿਰ ਆਮ ਲੋਕਾਂ ਦੀ ਇਸ ਵੇਲੇ ਜ਼ੁਬਾਨ ਦੇ ਉੱਤੇ ਹੈ।
ਇਹ ਮਲੇਰਕੋਟਲੇ ਦੀ ਹਾਦੇ ਨਾਰੇ ਦੀ ਧਰਤੀ ਤੋਂ ਸਿਰਫ ਇੱਕ ਹਾਦਾ ਨਾਰਾ ਮਾਰਿਆ, ਮਗਰ ਅਗਰ ਸਾਨੂੰ ਕੱਲ੍ਹ ਨੂੰ ਆਪਣੀ ਜਾਨ ਵੀ ਇਸ ਮੁੱਦੇ ਦੇ ਉੱਪਰ ਕੁਰਬਾਨ ਕਰਨੀ ਪਈ ਤਾਂ ਕੋਈ ਵੀ ਮੁਸਲਮਾਨ, ਇਹ ਸਾਡੇ ਲਈ ਫਖਰ ਹੈ। ਇਹ ਕੋਈ ਇਹ ਨਾ ਸੋਚਿਓ ਕਿ ਬੁਜ਼ਦਿਲੀ ਦੇ ਵਿੱਚ ਕੋਈ ਬੰਦਾ ਉਹ ਹੋਊਗਾ ਕਿ ਪਿੱਛੇ ਹਟ ਜਾਊਗਾ ਜਾਂ ਕੋਈ ਉਹ ਕਰੂਗਾ। ਤੁਸੀਂ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਸ਼ਾਨ ਦੇ ਖਿਲਾਫ ਅਗਰ ਕੋਈ ਵੀ ਐਸੀ ਹਰਕਤ ਕਰੋਗੇ ਤਾਂ ਹਰ ਇੱਕ ਮੁਸਲਮਾਨ, ਦੁਨੀਆ ਦਾ ਹਰ ਇੱਕ ਮੁਸਲਮਾਨ ਆਪਣੀ ਜਾਨ ਤੱਕ ਦੇਣ ਲਈ ਤਿਆਰ ਹੈ।
ਤੁਹਾਨੂੰ ਕੀ ਲੱਗਦਾ ਘੱਟ ਗਿਣਤੀਆਂ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਹੈ?
ਵੀ ਤੁਸੀਂ ਆਵਾਜ਼ ਵੀ ਨਹੀਂ ਉਠਾ ਸਕਦੇ ਯਾਰ, ਸਾਡੇ ਤੁਸੀਂ ਗੱਲ੍ਹ ਦੇ ਉੱਪਰ ਥੱਪੜ ਮਾਰੋ ਔਰ ਸਾਨੂੰ ਆਵਾਜ਼ ਵੀ ਨਾ ਕੱਢਣ ਦੇਵੋ, ਇਹ ਨਹੀਂ ਹੋਊਗਾ, ਬਹੁਤ ਹੋ ਗਈ। ਠੀਕ ਹੈ, ਇਹ ਜਿੱਥੇ ਤੱਕ ਵੀ ਆਵਾਜ਼ ਪਹੁੰਚਦੀ ਹੈ, ਜੋ ਕਰਨਾ ਤੁਸੀਂ ਕਰ ਲਿਓ, ਜਿਹੜੇ ਪਰਚੇ ਦੇਣੇ ਸਾਡੇ ਦਿਲੋਂ ਕੋਈ ਚੱਕਰ ਨਹੀਂ ਹੈਗਾ, ਠੀਕ ਹੈ।
ਕਿ ਉਹਨਾਂ ਬੰਦਿਆਂ ਦੀ FIR cancel ਕੀਤੀ ਜਾਵੇ ਔਰ ਜਿਹੜੇ ਉਹ ਕਾਨੂੰਨ ਦੀਆਂ ਵਰਦੀਆਂ ਪਾਈ ਬੈਠੇ ਨੇ ਔਰ ਕਾਨੂੰਨ ਪੜ੍ਹਿਆ ਨਹੀਂ ਉਹਨਾਂ ਨੇ ਕਿ ਕਹਿੰਦਾ ਹੀ ਕੀ ਹੈ ਸਾਨੂੰ, ਸਾਡਾ ਸੰਵਿਧਾਨ ਕਹਿੰਦਾ ਕੀ ਹੈ, ਉਹੋ ਜਿਹੇ ਬੰਦਿਆਂ ਨੂੰ ਮੈਂ ਕਹਿੰਦਾ ਸਸਪੈਂਡ ਕੀਤਾ ਜਾਵੇ ਉਹਨਾਂ ਨੂੰ।
क्योंकि इन्होंने थोड़ी सी चिंगारी उठा के देखी है अभी कि ये देख लें कि इनके अंदर कितना इसके ऊपर ईमान है, ये इसका हमसे इम्तिहान ना लें, क्योंकि अगर इसका इम्तिहान लेंगे तो ये बिल्कुल बर्दाश्त नहीं हो पाएगा।
किरदार का एक आला नमूना है मोहम्मद, किरदार में उनसे कोई बढ़कर नहीं देखा। जान देने को हाजिर है नबी पाक पे उम्मत, जबकि कभी उम्मत ने पैगंबर नहीं देखा।
की मोहम्मद से वफ़ा तो हम तेरे हैं, की मोहम्मद से वफ़ा तो हम तेरे हैं, ये जहां चीज़ ही क्या लौह कलम तेरे हैं। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਸ਼ਹਿਰ ਮਲੇਰਕੋਟਲਾ ਦੇ ਵਿੱਚੋਂ ਉਹ ਆਵਾਜ਼ਾਂ ਇੱਕ ਵਾਰ ਮੁੜ ਤੋਂ ਬੁਲੰਦ ਹੋਈਆਂ ਨੇ ਜੋ ਹਮੇਸ਼ਾ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਇਨਸਾਨੀਅਤ ਦੇ ਨਾਲ ਧੱਕਾ ਹੁੰਦਾ ਹੈ ਤਾਂ ਹੁਣ ਤੱਕ ਬੁਲੰਦ ਹੁੰਦੀਆਂ ਆਈਆਂ ਨੇ। ਮਾਮਲਾ ਕਾਨਪੁਰ ਦਾ ਹੈ, ਜਿੱਥੇ ਨੌਜਵਾਨਾਂ ਦੇ ਉੱਤੇ ਮਹਿਜ਼ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੂੰ ਆਪਣਾ ਪਿਆਰ ਦਾ ਇਜ਼ਹਾਰ ਕਰਦਿਆਂ ਜਦੋਂ ਪੋਸਟਰ ਲਗਾਏ ਗਏ ਤਾਂ ਉਸ ਤੋਂ ਬਾਅਦ ਕਾਨਪੁਰ ਦੀ ਐਡਮਿਨਿਸਟ੍ਰੇਟਰ ਨੇ ਉਹਨਾਂ ਦੇ ਉੱਤੇ FIR ਦਰਜ ਕੀਤੀ ਗਈ ਹੈ ਤੇ ਉਸ FIR ਦਾ ਸੇਕ ਅੱਜ ਪੰਜਾਬ ਦੇ ਸ਼ਹਿਰ ਮਲੇਰਕੋਟਲਾ ਦੇ ਵਿੱਚ ਪਹੁੰਚਿਆ। ਬਹੁਤ ਸਾਰੇ ਨੌਜਵਾਨ ਹੈਗੇ ਨੇ ਜਿਨ੍ਹਾਂ ਨੇ ਅੱਜ ਆਪਣਾ ਰੋਸ ਮੁਜ਼ਾਹਰਾ ਕੀਤਾ ਹੈ। ਆਈ ਲਵ ਮੁਹੰਮਦ ਦੇ ਬੈਨਰ ਹੈਗੇ ਨੇ, ਚਾਹੇ ਸੋਸ਼ਲ ਮੀਡੀਆ ਹੋਵੇ ਜਾਂ ਫਿਰ ਆਮ ਲੋਕਾਂ ਦੀ ਇਸ ਵੇਲੇ ਜ਼ੁਬਾਨ ਦੇ ਉੱਤੇ ਹੈ। ਸਾਡੇ ਨਾਲ ਮੁਸਲਿਮ ਫੈਡਰੇਸ਼ਨ ਦੇ ਜਿਹੜੇ ਪ੍ਰਧਾਨ ਨੇ ਮੁਬੀਨ ਫਾਰੂਕੀ ਸਾਹਿਬ ਸਾਡੇ ਨਾਲ ਨੇ। ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਸ਼ਹਿਰ ਮਲੇਰਕੋਟਲਾ 'ਚ ਇੱਕ ਮੈਮੋਰੰਡਮ ਹੈਗਾ ਜਿਹੜਾ ਆਨਰੇਬਲ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਜਿਹੜਾ ਉਹ ਦਿੱਤਾ ਗਿਆ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਇਸ ਵੇਲੇ ਗੱਲਬਾਤ ਕਰ ਲੈਂਦੇ ਹਾਂ ਮੁਬੀਨ ਸਾਹਿਬ ਨਾਲ। ਮੁਬੀਨ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਤੁਹਾਡਾ।
ਜੀ, ਜਜ਼ਾਕੱਲਾ।
ਬਹੁਤ ਜ਼ਿਆਦਾ ਗੁੱਸਾ ਹੈ ਇਸ ਵੇਲੇ, ਨਾ ਸਿਰਫ ਹਿੰਦੁਸਤਾਨ ਦੇ ਵਿੱਚ, ਜਦੋਂ ਜਿੱਥੇ ਜਿੱਥੇ ਵੀ ਮੁਸਲਮਾਨ ਨੂੰ ਇਹ ਖਬਰ ਪਤਾ ਲੱਗ ਰਹੀ ਹੈ ਕਿ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੂੰ ਪਿਆਰ ਦਾ ਇਜ਼ਹਾਰ ਕਰਨਾ ਵੀ ਇਹ ਗੁਨਾਹ ਬਣ ਗਿਆ।
ਜੋ ਤੁਸੀਂ ਪਹਿਲਾਂ, ਮੈਂ ਦੁਬਾਰਾ ਉਹੀ ਲਾਈਨਾਂ ਦੁਹਰਾਊਂਗਾ ਕਿ मोहम्मद से वफ़ा तूने तो हम तेरे हैं, ये जहाँ चीज़ है क्या लौह कलम तेरे हैं। ਮੈਂ ਪਹਿਲਾਂ ਵੀ ਦੁਹਰਾ ਚੁੱਕਿਆ ਕਿ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਵੀ ਮੁਸਲਮਾਨ, ਚਾਹੇ ਉਹਦੇ ਈਮਾਨ ਦਾ ਦਰਜਾ ਚਾਹੇ ਛੋਟਾ ਚਾਹੇ ਬੜਾ, ਉਹਦੇ ਵਿੱਚੋਂ ਤੁਸੀਂ ਉਹਦੀ ਜਾਨ ਕੱਢ ਸਕਦੇ ਹੋ, ਮਗਰ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦਾ ਨਾਮ ਨਹੀਂ ਕੱਢ ਸਕਦੇ। ਇਹ ਗੱਲ ਜਿੰਨੀ ਜਲਦੀ ਸਮਝ ਲਓਗੇ ਉਨਾ ਬਿਹਤਰ ਹੈ। ਉਸ ਲੈਵਲ ਤੱਕ ਨਾ ਲੈ ਕੇ ਜਾਓ, ਉਸ ਲੈਵਲ ਤੱਕ ਨਾ ਛੇੜੋ ਕਿ ਅਸੀਂ ਅੱਜ ਇਹ ਮਲੇਰਕੋਟਲੇ ਦੀ ਹਾਦੇ ਨਾਰੇ ਦੀ ਧਰਤੀ ਤੋਂ ਸਿਰਫ ਇੱਕ ਹਾਦਾ ਨਾਰਾ ਮਾਰਿਆ, ਮਗਰ ਅਗਰ ਸਾਨੂੰ ਕੱਲ੍ਹ ਨੂੰ ਆਪਣੀ ਜਾਨ ਵੀ ਇਸ ਮੁੱਦੇ ਦੇ ਉੱਪਰ ਕੁਰਬਾਨ ਕਰਨੀ ਪਈ ਤਾਂ ਕੋਈ ਵੀ ਮੁਸਲਮਾਨ, ਇਹ ਸਾਡੇ ਲਈ ਫਖਰ ਹੈ। ਇਹ ਕੋਈ ਇਹ ਨਾ ਸੋਚਿਓ ਕੋਈ ਬੁਜ਼ਦਿਲੀ ਦੇ ਵਿੱਚ ਕੋਈ ਬੰਦਾ ਉਹ ਹੋਊਗਾ ਕਿ ਕੋਈ ਪਿੱਛੇ ਹਟ ਜਾਊਗਾ ਜਾਂ ਕੋਈ ਉਹ ਕਰੂਗਾ। ਤੁਸੀਂ ਹਜ਼ੂਰੇ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਸ਼ਾਨ ਦੇ ਖਿਲਾਫ ਅਗਰ ਕੋਈ ਵੀ ਐਸੀ ਹਰਕਤ ਕਰੋਗੇ ਤਾਂ ਹਰ ਇੱਕ ਮੁਸਲਮਾਨ, ਦੁਨੀਆ ਦਾ ਹਰ ਇੱਕ ਮੁਸਲਮਾਨ ਆਪਣੀ ਜਾਨ ਤੱਕ ਦੇਣ ਲਈ ਤਿਆਰ ਹੈ।
ਜੀ ਜੀ, ਅੱਜ ਤੁਸੀਂ ਮੈਮੋਰੰਡਮ ਦਿੱਤਾ ਹੈਗਾ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ, ਕੀ ਇਹਦੇ ਵਿੱਚ ਮੰਗ ਕੀਤੀ ਗਈ ਹੈ?
ਇਹਦੇ ਵਿੱਚ ਮੰਗ ਇਹ ਕੀਤੀ ਗਈ ਹੈ ਕਿ ਜਦੋਂ ਭਾਰਤ ਆਜ਼ਾਦ ਹੋਇਆ, ਜਦੋਂ ਪਾਕਿਸਤਾਨ ਬਣਿਆ, ਤਾਂ ਇੱਥੇ ਦੇ ਜਿਹੜੇ ਮੁਸਲਮਾਨ ਨੇ, ਅਸੀਂ ਲੋਕ, ਸਾਡੇ ਜਿਹੜੇ ਬਜ਼ੁਰਗ ਸੀਗੇ, ਉਹਨਾਂ ਨੇ ਇੱਕ ਫੈਸਲਾ ਲਿਆ ਸੀ ਕਿ ਇਸੇ ਮੁਲਕ ਦੇ ਵਿੱਚ ਰਹਾਂਗੇ, ਕਿਉਂਕਿ ਇਸ ਮੁਲਕ ਨੂੰ ਆਜ਼ਾਦ ਕਰਾਉਣ ਦੇ ਵਿੱਚ ਉਹਨਾਂ ਦਾ ਲਹੂ ਸ਼ਾਮਿਲ ਸੀ ਸਾਡੇ ਬਜ਼ੁਰਗਾਂ ਦਾ। ਔਰ ਇਹਨਾਂ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਕਿ ਅਸੀਂ ਇਸ ਮੁਲਕ ਦੇ ਵਿੱਚ ਅਗਰ ਮੁਸਲਮਾਨ ਰਹਿਣਗੇ ਤਾਂ ਉਹਨਾਂ ਨੂੰ ਇਕੁਅਲੀ ਟਰੀਟ ਕੀਤਾ ਜਾਊਗਾ, ਉਹਨਾਂ ਲਈ ਵੀ ਉਹੀ ਸੰਵਿਧਾਨ ਹੋਊਗਾ ਜੋ ਇੱਥੇ ਦੇ ਹਿੰਦੂ, ਸਿੱਖ, ਜੈਨ, ਬੋਧੀ, ਪਾਰਸੀ ਦੇ ਲਈ ਹੋਊਗਾ। ਮਗਰ ਹੁਣ ਕੁਝ ਸਟੇਟਾਂ ਦੇ ਵਿੱਚ, ਖਾਸ ਕਰਕੇ ਜਿੱਥੇ ਇੱਕ ਪੋਲੀਟੀਕਲ ਪਾਰਟੀ ਦੀ, BJP ਦੀ ਸਰਕਾਰ ਹੈ, ਮੈਂ ਸਾਫ਼ ਅਲਫਾਜ਼ਾਂ ਦੇ ਵਿੱਚ ਦੱਸਦਾ, ਔਰ ਯੋਗੀ ਸਰਕਾਰ ਹੈ ਇੱਥੇ ਯੂਪੀ ਦੇ ਵਿੱਚ, ਉੱਥੇ ਇੰਨਾ ਜ਼ਿਆਦਾ ਜ਼ੁਲਮ ਦੀ ਇੰਤਹਾ ਵੱਧ ਚੁੱਕੀ ਹੈ ਕਿ ਮੁਸਲਮਾਨਾਂ ਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਹੈ। ਕਦੇ ਮੌਬ ਲਿੰਚਿੰਗ ਕੀਤੀ ਜਾਂਦੀ ਹੈ ਉਹਨਾਂ ਦੀ, ਕਦੇ ਲਵ ਜਿਹਾਦ ਦੇ ਨਾਮ ਤੇ ਡਰਾਇਆ ਜਾਂਦਾ, ਕਦੇ ਆ ਹੁਣ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਦਾ ਨਾਮ ਅਗਰ ਪੋਸਟਰ ਦੇ ਉੱਪਰ ਲਿਖਿਆ ਗਿਆ ਤਾਂ ਉਹਦੇ ਉੱਪਰ ਪਹਿਲਾਂ ਇਹਨਾਂ ਨੇ ਪਰਚਾ ਦਰਜ ਕੀਤਾ ਔਰ ਬਾਅਦ ਦੇ ਵਿੱਚ ਕਹਿੰਦੇ ਕਿ ਨਹੀਂ ਜੀ, ਇਹ ਤਾਂ ਸਿਰਫ ਉਹ ਦੂਸਰੇ ਕੋਈ ਬੈਨਰ ਨੂੰ, ਉਹਨੂੰ ਗੱਲ ਨੂੰ ਉਹਨੂੰ ਘੁਮਾਇਆ ਇਹਨਾਂ ਨੇ ਕਿ ਸਿਰਫ ਇਹ ਅਸੀਂ ਤਾਂ ਨਹੀਂ ਕੀਤਾ ਹੈ ਕਿ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਦਾ ਨਾਮ ਲਿਖਿਆ ਸੀ। ਇਹਨਾਂ ਨੇ ਕਿਹਾ ਕਿ ਦੂਸਰੇ ਕਿਸੇ ਧਾਰਮਿਕ ਪੋਸਟਰ ਨੂੰ ਇਹਨਾਂ ਨੇ ਉਤਾਰਿਆ ਸੀਗਾ ਵੀ ਤਾਂ ਕਰਕੇ, ਜਦ ਕਿ ਇਹ ਬਿਲਕੁਲ ਝੂਠ ਗੱਲ ਹੈ, ਜਾਣ ਕੇ ਬਹਾਨੇ ਬਣਾ ਰਹੇ ਨੇ। ਤਾਂ ਮੇਰੀ ਇਹੀ ਗੁਜ਼ਾਰਿਸ਼ ਹੈ ਔਰ ਇਹ ਮੰਗ ਪੱਤਰ ਦੇ ਵਿੱਚ ਵੀ ਲਿਖਿਆ ਕਿ ਭਾਰਤ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਪ੍ਰੈਜ਼ੀਡੈਂਟ ਆਫ ਇੰਡੀਆ, ਕਿ ਤੁਸੀਂ ਇੰਟਰਵੀਨ ਕਰਕੇ ਉੱਥੇ ਰਾਸ਼ਟਰਪਤੀ ਸ਼ਾਸਨ ਲਗਾਇਆ ਜਾਵੇ, ਕੋਈ ਜਿੱਥੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਆਰਟੀਕਲ 25 ਟੂ 30 ਸਾਨੂੰ ਰਿਲੀਜੀਅਸ ਫਰੀਡਮ ਦਿੰਦਾ ਵੀ ਅਸੀਂ ਕਿਸੇ ਵੀ ਧਰਮ ਨੂੰ ਮੰਨ ਸਕਦੇ ਹਾਂ, ਪ੍ਰੋਪੋਗੇਟ ਕਰ ਸਕਦੇ ਹਾਂ। Freedom of speech and expression ਸਾਨੂੰ ਸਾਡਾ ਭਾਰਤ ਦਾ ਸੰਵਿਧਾਨ ਦਿੰਦਾ। ਤਾਂ ਫਿਰ ਅਸੀਂ ਜਿਹੜੇ ਹੋਰ ਧਰਮਾਂ ਦੇ ਜਦੋਂ ਧਾਰਮਿਕ ਜਲੂਸ ਹੁੰਦੇ ਨੇ, ਤੁਸੀਂ ਦੇਖਿਆ ਹੋਊਗਾ ਕਿ ਕਾਵੜ ਯਾਤਰਾ ਨਿਕਲਦੀ ਹੈ ਤਾਂ ਮੁਸਲਮਾਨ ਉੱਥੇ ਛਬੀਲ ਲਾ ਕੇ ਖੜ੍ਹਦੇ ਆ, ਅਸੀਂ ਤਾਂ ਛਬੀਲਾਂ ਲਾ ਕੇ ਖੜ੍ਹਦੇ ਹਾਂ ਯਾਰ। ਇੱਥੇ punjab ਦੇ ਵਿੱਚ ਅਸੀਂ ਰਹਿੰਦੇ ਹਾਂ, ਜਦੋਂ ਇੱਥੇ ਗੁਰੂਪੁਰਬ ਦੇ ਉੱਪਰ ਜਦੋਂ ਨਗਰ ਕੀਰਤਨ ਨਿਕਲਦਾ ਤਾਂ ਮੁਸਲਮਾਨ ਇੱਥੇ ਯਾਰ ਅਸੀਂ ਖੜ੍ਹੇ ਹੁੰਦੇ ਹਾਂ ਮਿੱਠੇ ਚਾਵਲਾਂ ਦੀਆਂ ਦੇਗਾਂ ਲਈ ਅਸੀਂ ਔਰ ਛਬੀਲਾਂ ਲਈ। ਕਿਉਂ? ਅਸੀਂ ਉਹਨਾਂ ਦੇ ਧਾਰਮਿਕ ਅਕੀਦੇ ਦਾ ਸਨਮਾਨ ਕਰਦੇ ਹਾਂ, ਦੂਸਰਿਆਂ ਦੇ ਧਾਰਮਿਕ ਅਕੀਦੇ ਦਾ ਅਸੀਂ ਸਨਮਾਨ ਕਰਦੇ ਹਾਂ। ਉਹ ਸਾਡੇ ਭਾਈ ਨੇ, ਸਾਡੇ ਵਤਨੀ ਭਾਈ ਨੇ ਔਰ ਸਾਨੂੰ ਇਸਲਾਮ ਵੀ ਇਸ ਚੀਜ਼ ਦੀ ਸਾਨੂੰ ਸਿਖਾਉਂਦਾ, ਸਾਨੂੰ ਸਿੱਖਿਆ ਦਿੰਦਾ ਕਿ ਅਸੀਂ ਉਹਨਾਂ ਨਾਲ ਮੁਹੱਬਤ ਕਰੀਏ। ਮਗਰ ਜਿਹੜਾ ਇਹ ਹੋ ਰਿਹਾ ਇਸ ਵਕਤ ਯੂਪੀ ਦੇ ਵਿੱਚ, ਇਹ ਸਿਰਫ ਵੋਟਾਂ ਦੀ ਰਾਜਨੀਤੀ ਕਰਕੇ ਮੁਸਲਮਾਨਾਂ ਨੂੰ ਪ੍ਰਤਾੜਿਤ ਕੀਤਾ ਜਾ ਰਿਹਾ, ਇਹ ਸਹੀ ਨਹੀਂ ਹੈ। ਇਹ ਜਦੋਂ ਹੁਣ ਸਾਰੇ ਪਾਸੇ ਤੁਹਾਨੂੰ ਪਤਾ ਜਿਹੜੀ ਸਾਡੀ ਇੰਟਰਨੈਸ਼ਨਲ ਪਾਲਿਸੀ ਹੈ, ਜਿਹੜਾ ਮਾੜਾ ਜਿਹਾ ਵੀ ਦਿਮਾਗ ਰੱਖਦਾ ਬੰਦਾ, ਔਰ ਅੱਜ ਅਸੀਂ ਇੰਟਰਨੈਸ਼ਨਲ ਲੈਵਲ 'ਤੇ ਕਿੱਥੇ ਖੜ੍ਹੇ ਹਾਂ। ਅਗਰ ਅਸੀਂ ਭਾਰਤ ਦੇ ਵਿੱਚ ਵੀ ਡਿਸਟਰਬੈਂਸ ਤੁਸੀਂ ਕ੍ਰੀਏਟ ਕਰ ਰਹੇ ਹੋ, ਐਸੇ ਲੋਕਾਂ ਨੂੰ ਖੁੱਲ੍ਹ ਦੇ ਰਹੇ ਹੋ, ਔਰ ਜਿਹੜੇ ਐਸੇ ਬੰਦੇ ਨੇ ਜਿਹੜੇ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਸ਼ਾਨ ਦੇ ਖਿਲਾਫ, ਕੁਰਾਨ ਦੀ ਸ਼ਾਨ ਦੇ ਖਿਲਾਫ, ਅੱਲਾ ਦੀ ਸ਼ਾਨ ਦੇ ਖਿਲਾਫ ਗੁਸਤਾਖੀਆਂ ਕਰਦੇ ਨੇ, ਔਰ ਉਹ ਤੋਂ ਬਾਅਦ ਉਹਨਾਂ ਨੂੰ ਬੁਲਾ ਕੇ ਸਨਮਾਨਿਤ ਕੀਤਾ ਜਾਂਦਾ, ਉਹਨਾਂ ਦੇ ਫੁੱਲਾਂ ਦੇ ਹਾਰ ਪਾਏ ਜਾਂਦੇ ਨੇ ਔਰ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ MLA MP ਬਣਾ ਕੇ ਉੱਥੇ ਬਿਠਾਇਆ ਜਾਂਦਾ। ਤਾਂ ਮੈਂ ਕਹੂੰਗਾ ਇਹ ਕਾਨੂੰਨ ਇਹ ਵੀ ਬਣਨਾ ਚਾਹੀਦਾ ਕਿ ਜਿਹੜੇ ਐਸੇ ਮੁਕੱਦਮੇ ਜਿਨ੍ਹਾਂ ਦੇ ਉੱਪਰ ਦਰਜ ਨੇ, ਉਹਨਾਂ ਨੂੰ ਜਿਹੜੀਆਂ ਪਾਰਟੀਆਂ ਟਿਕਟਾਂ ਦਿੰਦੀਆਂ ਨੇ, ਜਿਹੜੇ ਲੋਕ ਉਹਨਾਂ ਨੂੰ ਸਨਮਾਨਿਤ ਕਰਦੇ ਨੇ, ਉਹਨਾਂ ਨੂੰ ਵੀ 120 ਬੀ ਦੇ ਵਿੱਚ ਉਹ ਕ੍ਰਿਮੀਨਲ ਕਨਸਪੀਰੇਸੀ ਦੇ ਵਿੱਚ ਲੈ ਕੇ ਉਹਨਾਂ ਨੂੰ ਵੀ ਬਰਾਬਰ ਦੀ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ। ਔਰ ਇਹਦੇ ਵਿੱਚ ਜਿਹੜੀ ਸਜ਼ਾ ਦਾ ਪ੍ਰਾਵਧਾਨ ਹੈ ਉਹ ਵੀ ਵਧਾ ਕੇ ਸਜ਼ਾਏ ਮੌਤ ਕਰਨੀ ਚਾਹੀਦੀ ਹੈ, ਤਾਂ ਕਿ ਕਿਉਂਕਿ ਜਿਹੜੇ ਇਹਦੇ ਕਨਸੀਕੁਐਂਸਿਸ ਨੇ, ਜਦੋਂ ਇਹ ਕਦੇ ਵੀ ਕੋਈ ਐਸਾ ਕੰਮ ਹੁੰਦਾ ਜਿੱਥੇ ਕਿ ਧਾਰਮਿਕ ਭਾਵਨਾਵਾਂ ਨੂੰ ਆਹਤ ਕੀਤਾ ਜਾਂਦਾ, ਉਹ ਤੋਂ ਬਾਅਦ ਜਿਹੜੇ ਉੱਥੇ ਫਸਾਦ ਹੁੰਦੇ ਨੇ, ਇੱਕ ਦੂਸਰੇ ਨਾਲ ਨਫ਼ਰਤਾਂ ਫੈਲਾਈਆਂ ਜਾਂਦੀਆਂ ਨੇ, ਉਸ ਤੋਂ ਬਾਅਦ ਜਿਹੜੇ ਲੋਕ ਵਿਚਾਰੇ ਆਪਣੇ ਘਰ-ਬਾਰਾਂ ਤੋਂ ਉੱਜੜ ਜਾਂਦੇ ਨੇ, ਉਹ ਲੋਕਾਂ ਦੀਆਂ ਕਿੰਨੇ ਲੋਕ ਮਰ ਜਾਂਦੇ ਨੇ ਦੰਗਿਆਂ ਦੇ ਵਿੱਚ, ਤਾਂ ਇਹ ਉਹਦੀ ਜ਼ਿੰਮੇਵਾਰੀ ਨਹੀਂ ਹੈ? ਕੀ ਉਹਨਾਂ ਲੋਕਾਂ ਦੀ ਜ਼ਿੰਮੇਵਾਰੀ ਨਹੀਂ ਹੈ ਜਿਨ੍ਹਾਂ ਨੇ ਉਹ ਭੜਕਾਇਆ? ਇਹ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ ਹੈਗਾ ਕਿ ਉਹ ਲੋਕ ਹੀ ਰਿਸਪੌਂਸੀਬਲ ਨੇ ਉਹਨਾਂ ਵਾਸਤੇ? ਅਗਰ ਉਸ ਤੋਂ ਬਾਅਦ ਕੋਈ ਵੀ ਨੁਕਸਾਨ ਹੁੰਦਾ, ਉਹਨਾਂ ਦੀਆਂ ਪ੍ਰਾਪਰਟੀਆਂ ਕਿਉਂ ਨਹੀਂ ਉਹ ਕੀਤੇ? ਦੱਸੋ ਮੈਨੂੰ ਅੱਜ ਤੱਕ ਕਿਸੇ 295 ਏ ਦਾ ਜਿਹਦੇ ਤੇ ਪਰਚਾ ਦਰਜ ਹੋਇਆ ਹੋਵੇ, ਕਿਸੇ ਤੇ 153 ਏ ਦਾ ਦੰਗੇ ਭੜਕਾਉਣ ਦਾ ਪਰਚਾ ਦਰਜ ਕੀਤਾ ਹੋਵੇ ਔਰ ਉਹ ਬੰਦੇ ਦੀ ਕੋਈ ਪ੍ਰਾਪਰਟੀ ਕਿਸੇ ਨੇ ਉਹ ਕੀਤੀ ਹੋਵੇ, ਕਿਸੇ ਉਹਦੇ ਉੱਪਰ ਕਿਸੇ ਨੇ ਬੁਲਡੋਜ਼ਰ ਚਲਾਇਆ ਹੋਵੇ।
ਕਿਉਂ? ਕਿਉਂ ਤੁਸੀਂ ਉਹਨਾਂ ਨੂੰ ਬੜਾਵਾ ਦੇ ਰਹੇ ਹੋ, ਤੁਸੀਂ ਆਪਣੀ ਰਾਜਨੀਤਿਕ ਰੋਟੀਆਂ ਸੇਕ ਰਹੇ ਹੋ, ਤੁਸੀਂ ਪੋਲਰਾਈਜੇਸ਼ਨ ਕਰ ਰਹੇ ਹੋ ਕਿ ਮੁਸਲਮਾਨਾਂ ਨੂੰ ਬੋਲਾਂਗੇ, ਮੁਸਲਮਾਨਾਂ ਦੇ ਉੱਪਰ ਜ਼ੁਲਮ ਕਰਾਂਗੇ ਤਾਂ ਦੂਸਰਾ ਬੜਾ ਜਿਹੜਾ ਬਹੁ ਗਿਣਤੀ ਉਹ ਇਕੱਠਾ ਹੋਊਗਾ ਔਰ ਉਹਨਾਂ ਦੀਆਂ ਵੋਟਾਂ ਲੈ ਕੇ ਅਸੀਂ ਰਾਜ ਕਰਾਂਗੇ। ਔਰ ਮਗਰ ਇਹ ਭਾਰਤ ਦੀ ਏਕਤਾ ਅਖੰਡਤਾ ਦੇ ਲਈ ਬਹੁਤ ਖਤਰਨਾਕ ਗੱਲ ਹੈ। ਅਸੀਂ ਸਾਰੇ ਮਿਲ ਕੇ ਇਹਦੀ ਤਰੱਕੀ ਵਾਸਤੇ ਕੰਮ ਕਰੀਏ, ਇਹਦੀ ਹਿਫਾਜ਼ਤ ਵਾਸਤੇ ਕੰਮ ਕਰੀਏ। ਸਾਨੇ ਵੀ ਆਪਣੇ ਖੂਨ ਡੋਲਿਆ ਇਹਦੀ ਆਜ਼ਾਦੀ ਵਾਸਤੇ ਔਰ ਅੱਜ ਵੀ 12% ਜਿਹੜੇ ਮੁਸਲਮਾਨ ਨੇ ਉਹ ਭਾਰਤ ਦੀ ਫੌਜ ਦੇ ਵਿੱਚ ਨੇ। ਜਦ ਵੀ ਕਦੇ ਚਾਹੇ ਪਾਕਿਸਤਾਨ ਹਮਲਾ ਕਰਦਾ ਜਾਂ ਕਦੇ ਕੋਈ ਵੀ ਕਿਸੇ ਵੀ ਮੁਲਕ ਤੋਂ ਕੋਈ ਵੀ ਥ੍ਰੈਟ ਆਉਂਦਾ ਤਾਂ ਮੁਸਲਮਾਨ ਉੱਥੇ ਬਾਰਡਰਾਂ ਦੇ ਉੱਪਰ ਖੜ੍ਹ ਕੇ, ਜੰਮੂ ਕਸ਼ਮੀਰ ਦੇ ਮੁਸਲਮਾਨ ਹੀ ਨੇ ਜਿਹੜੇ ਉੱਥੇ ਟੈਰਰਿਸਟ ਨਾਲ ਲੜ ਰਹੇ ਨੇ।
ਜੀ ਜੀ
ਤਾਂ ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਅਸੀਂ ਸਾਰੇ ਭਾਰਤ ਨੂੰ ਜੋੜੀਏ, ਨਾ ਕਿ ਅਸੀਂ ਤੋੜੀਏ।
ਜੀ ਜੀ। ਅੱਛਾ ਮੁਬੀਨ ਸਾਹਿਬ, ਅਗਰ ਤੁਸੀਂ ਮੈਮੋਰੰਡਮ ਦਿੱਤਾ ਹੈਗਾ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਨਾਂ ਤੇ, ਜੇਕਰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਜ਼ਿਆਦਾ ਹਲਚਲ ਨਹੀਂ ਹੁੰਦੀ, ਤੁਸੀਂ ਕਹਿ ਰਹੇ ਹੋ ਕਿ 15 ਨੌਜਵਾਨਾਂ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਗਿਆ ਉਹ ਵਾਪਸ ਨਹੀਂ,
200 ਮੁਸਲਮਾਨ ਤੇ ਸ਼ਾਹਜਹਾਂਪੁਰ ਦੇ ਵਿੱਚ ਵੀ ਪਰਚਾ ਦਰਜ ਕਰਤਾ। ਉੱਥੇ ਇੱਕ ਜਰਨਲਿਸਟ, ਸੋ ਕਾਲਡ ਜਰਨਲਿਸਟ ਸੀ ਕੋਈ ਕੇਸ਼ਵ ਕ੍ਰਿਸ਼ਨ ਦੀਕਸ਼ਿਤ, ਉਹਦੇ ਵੱਲੋਂ ਇੱਕ ਡੈਰੋਗੇਟਰੀ ਪੋਸਟ ਜਿਹੜੀ ਸ਼ੇਅਰ ਕੀਤੀ ਗਈ ਸੀ, ਉਹਦੇ ਅਗੇਂਸਟ ਮੁਸਲਮਾਨ ਪ੍ਰੋਟੈਸਟ ਕਰ ਰਹੇ ਸੀ। ਪਰਚਾ ਤਾਂ ਉਹਦੇ ਤੇ ਦੇਤਾ ਇਹਨਾਂ ਨੇ, ਮਗਰ ਉਲਟਾ ਉਹਨਾਂ ਮੁਸਲਮਾਨਾਂ ਦੇ ਖਿਲਾਫ ਵੀ ਪਰਚਾ ਦਰਜ ਕਰਤਾ ਜਿਹੜੇ ਪ੍ਰੋਟੈਸਟ ਕਰ ਰਹੇ ਸੀਗੇ। ਇਹ ਕਿੱਥੇ ਦਾ ਇਨਸਾਫ ਹੈ?
ਤੁਹਾਨੂੰ ਕੀ ਲੱਗਦਾ ਘੱਟ ਗਿਣਤੀਆਂ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ?
ਜਾਣਬੁੱਝ ਕੇ ਟਾਰਗੇਟ ਵੀ ਤੁਸੀਂ ਆਵਾਜ਼ ਵੀ ਨਹੀਂ ਉਠਾ ਸਕਦੇ ਯਾਰ, ਸਾਡੇ ਤੁਸੀਂ ਗੱਲ੍ਹ ਦੇ ਉੱਪਰ ਥੱਪੜ ਮਾਰੋ ਔਰ ਸਾਨੂੰ ਆਵਾਜ਼ ਵੀ ਨਾ ਕੱਢਣ ਦੇਵੋ, ਇਹ ਨਹੀਂ ਹੋਊਗਾ। ਇਹ ਬਹੁਤ ਹੋ ਗਈ, ਠੀਕ ਹੈ। ਇਹ ਜਿੱਥੇ ਤੱਕ ਵੀ ਆਵਾਜ਼ ਪਹੁੰਚਦੀ ਹੈ, ਜੋ ਕਰਨਾ ਤੁਸੀਂ ਕਰ ਲਿਓ, ਜਿਹੜੇ ਪਰਚੇ ਦੇਣੇ ਸਾਡੇ ਦਿਲੋਂ ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਅਸੀਂ ਇਨਸ਼ਾ ਅੱਲਾਹ ਤਾਲਾ ਕੋਈ ਵੀ ਜਿਹੜੀ ਜ਼ੁਲਮ ਜ਼ਿਆਦਤੀ ਹੈ, ਹੁਣ ਭਾਰਤ ਦਾ ਜਿਹੜਾ ਮੁਸਲਮਾਨ ਆ ਚੁੱਪ ਨਹੀਂ ਬੈਠੂਗਾ। ਸਾਰੇ ਹਿੰਦੁਸਤਾਨ ਦੇ ਵਿੱਚ ਇਸ ਵਕਤ ਜਿਹੜੇ ਮੁਜ਼ਾਹਰੇ ਹੋ ਰਹੇ ਨੇ ਔਰ ਇਨਸ਼ਾ ਅੱਲਾਹ ਅੱਗੇ ਨੂੰ ਜੇ ਪਰਚੇ ਨਹੀਂ ਰੱਦ ਹੁੰਦੇ ਹੈਗੇ, ਅਗਰ ਸਾਰਾ ਮਲੇਰਕੋਟਲੇ ਦੇ ਇੱਕ ਇੱਕ ਬੱਚਾ ਵੀ ਕੱਢ ਕੇ ਸਾਨੂੰ ਸੜਕਾਂ ਦੇ ਉੱਪਰ ਖੜਾਉਣਾ ਪਿਆ, ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਰਾ ਮਾਰਨਾ ਪਿਆ, ਤਾਂ ਇਨਸ਼ਾ ਅੱਲਾਹ ਅਸੀਂ ਪਿੱਛੇ ਨਹੀਂ ਹਟਾਂਗੇ ਔਰ ਸਾਰਾ ਮਲੇਰਕੋਟਲਾ ਬੰਦ ਕਰਾ ਕੇ ਇਨਸ਼ਾ ਅੱਲਾਹ ਅਸੀਂ ਫਿਰ ਸੜਕਾਂ ਦੇ ਉੱਪਰ ਤਾਰਾਂਗੇ।
ਸੋ ਸਾਡੇ ਨਾਲ ਮੁਫਤ ਸਾਹਿਬ ਵੀ ਨੇ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਮੁਫਤ ਸਾਹਿਬ ਤੁਹਾਡਾ ਵੀ।
ਸ਼ੁਕਰੀਆ ਜੀ।
ਅੱਛਾ, ਸ਼ਰੀਅਤ ਦੇ ਹਿਸਾਬ ਨਾਲ ਅਸੀਂ ਗੱਲ ਕਰੀਏ, ਕੀ ਕਹਿੰਦੀ ਹੈ ਸ਼ਰੀਅਤ ਅਗਰ ਇਦਾਂ ਦਾ ਚੀਜ਼ ਹੈਗੀ ਹੈ ਸਾਹਮਣੇ ਆਉਂਦਾ, ਇਦਾਂ ਦੇ ਮਾਮਲੇ ਸਾਹਮਣੇ ਆਉਂਦੇ?
ਦੇਖੋ, ਜਿੱਥੇ ਤਾਂ ਅਸੀਂ ਸ਼ਰੀਅਤ ਦੇ ਅੰਦਰ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਨਾਲ ਜਿਹੜੀ ਮੁਹੱਬਤ ਹੈ, ਉਹ ਕਿਸੇ ਵੀ ਐਤਬਾਰ ਨਾਲ ਹੋਵੇ, ਉਹ ਸਾਡੇ ਈਮਾਨ ਦਾ ਹਿੱਸਾ ਹੈ। ਔਰ ਉਹ ਬੱਚਿਆਂ ਨੇ, ਨੌਜਵਾਨ ਥੇ, ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਹਰ ਚੀਜ਼ ਦੇ ਬੋਰਡ ਲਗਾਏ ਜਾਂਦੇ ਨੇ, ਇੱਕ ਨਵੀਂ ਚੀਜ਼ ਆਈ ਹੈ ਲੋਕਾਂ 'ਚ, ਤਾਂ ਉਹਨਾਂ ਨੇ ਵੀ ਆਪਣੀ ਮੁਹੱਬਤ ਦੇ ਇਜ਼ਹਾਰ ਦੇ ਲਈ ਆਈ ਲਵ ਮੁਹੰਮਦ। ਪਹਿਲਾਂ ਤਾਂ ਸਾਡੇ ਇਹ ਦੱਸ ਦਈਏ ਅਸੀਂ ਕਿ ਇਸ ਤਰ੍ਹਾਂ ਦੇ ਜਿਹੜੇ ਅਲਫਾਜ਼ ਨੇ ਅਰਬੀ ਦੇ ਅੰਦਰ, ਉਹਿੱਬੂ, ਉਹਿੱਬੂ ਕਾ, ਫਿਦਾ ਕਾ ਅਬੀ ਵਾ ਉੰਮੀ ਯਾ ਰਸੂਲੁੱਲਾਹ, ਸਹਾਬਾ ਤੋਂ ਮਨਕੂਲ ਨੇ ਇਹ। ਅਸੀਂ ਇਹ ਇੰਗਲਿਸ਼ ਭਾਸ਼ਾ ਹੈ ਸਾਡੀ, ਜੋ ਹੈ ਇਹ ਵਤਨੀ ਭਾਸ਼ਾ ਤਾਂ ਹੈ ਨਹੀਂ, ਤਾਂ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਇਹ ਕੋਈ ਅਲੱਗ ਤੋਂ ਚੀਜ਼ ਹੈ। ਇਹ ਕੋਈ ਅਲੱਗ ਤੋਂ ਚੀਜ਼ ਨਹੀਂ, ਇਹ ਵੀ ਮੁਹੱਬਤ ਦਾ ਇਜ਼ਹਾਰ ਹੈ, ਇੰਗਲਿਸ਼ ਦੇ ਅੰਦਰ ਹੈ, ਅੰਗਰੇਜ਼ੀ ਜ਼ੁਬਾਨ ਦੇ ਅੰਦਰ ਹੈ। ਤਾਂ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਨਾਲ ਹਕੀਕੀ ਮੁਹੱਬਤ ਕਰਨੀ ਵੀ ਚਾਹੀਦੀ ਹੈ, ਕੀਤੀ ਵੀ ਹੈ, ਔਰ ਉਸ ਮੁਹੱਬਤ ਦਾ ਇਜ਼ਹਾਰ ਵੀ ਕਦੇ ਕਦੇ ਕੀਤਾ ਜਦੋਂ ਸਹਾਬਾ ਨੂੰ ਜ਼ਰੂਰਤ ਪਈ ਹੈ, ਤਾਂ ਆਪ ਦੇ ਨਾਲ ਜ਼ੁਬਾਨ ਦੇ ਜ਼ਰੀਏ, ਅਲਫਾਜ਼ ਦੇ ਜ਼ਰੀਏ ਮੁਹੱਬਤ ਦਾ ਇਜ਼ਹਾਰ ਕੀਤਾ। ਇਸ ਤਰ੍ਹਾਂ ਹੀ ਉਹ ਬੱਚਿਆਂ ਨੇ ਮੁਹੱਬਤ ਦਾ ਇਜ਼ਹਾਰ ਕੀਤਾ ਥਾ। ਲੇਕਿਨ ਜਿਸ ਤਰ੍ਹਾਂ ਅਸੀਂ ਦੱਸਿਆ ਕਿ ਪਿਛਲੇ ਚੰਦ ਸਾਲਾਂ ਤੋਂ ਜਿਹੜੀ ਅਸੀਂ ਕਹੀਏ ਕਿ ਮੁਲਕ ਦੀ ਬਦਕਿਸਮਤੀ ਦੇ ਨਾਲ ਐਸੇ ਲੋਕ, ਫਿਰਕਾ ਪ੍ਰਸਤ ਜ਼ਹਿਨੀਅਤ ਦੇ ਲੋਕ ਨੇ ਜਿਹੜੇ ਅੰਗਰੇਜ਼ਾਂ ਵਾਲੀ ਨੀਤੀ ਤੇ ਚੱਲ ਰਹੇ ਨੇ ਕਿ ਫੜੋ ਔਰ ਰਾਜ ਕਰੋ। ਉਹ ਜਦੋਂ ਤਾਂ ਉਹੀ ਚੀਜ਼ਾਂ ਹੁੰਦੀਆਂ ਨੇ ਕਿਸੇ ਦੂਸਰੇ ਧਰਮ ਨਾਲ, ਯਾਨੀ ਸਾਡੇ ਬਿਰਾਦਰਾਨੇ ਵਤਨ ਕਰਦੇ ਨੇ, ਤਾਂ ਮੁਸਲਮਾਨ ਵਿਚਾਰੇ ਬਹੁਤ ਉਹਨਾਂ ਦਾ ਸਾਥ ਦਿੰਦੇ ਨੇ ਹਰ ਚੀਜ਼ ਦੇ ਐਤਬਾਰ ਨਾਲ। ਇੱਥੇ ਤੱਕ ਵੀ ਆਉਂਦਾ ਕਿ ਜਦੋਂ ਕਾਂਵੜ ਯਾਤਰਾ ਚੱਲਦੀ ਹੈ, ਮੁਬੀਨ ਸਾਹਿਬ ਨੇ ਦੱਸਿਆ, ਕਈ ਮਦਰਸੇ ਮਸਜਿਦਾਂ ਮੁਸਤਕਿਲ ਬੰਦ ਕਰ ਦਿੱਤੀਆਂ ਜਾਂਦੀਆਂ ਨੇ ਕਿ ਇੱਥੇ ਇਹਨਾਂ ਦੀ ਕੋਈ ਆਵਾਜਾਈ ਦੇ ਵਿੱਚ ਕੋਈ ਜੋ ਹੈ ਵਾਧਾ ਨਾ ਹੋਵੇ। ਔਰ ਜਦੋਂ ਸਾਡੇ ਇੱਕੋ ਨੌਜਵਾਨਾਂ ਨੇ ਲਾਇਆ ਤਾਂ ਉਹਦੇ ਉੱਪਰ ਜੋ ਹੈ ਕਹਿੰਦੇ ਜੀ ਇੱਕ ਨਵੀਂ ਪ੍ਰਥਾ ਤੁਹਾਨੇ ਪਾਤੀ, ਇੱਕ ਨਵੀਂ ਚੀਜ਼ ਤੁਹਾਨੇ ਜੋ ਹੈ ਸ਼ਹਿਰ ਦੇ ਅੰਦਰ। ਔਰ ਉਹ ਪੁਲਿਸ ਵਾਲੇ ਬਿਆਨ ਦੇ ਰਹੇ ਨੇ ਕਿ ਜੀ ਇਹ ਗਲਤ ਚੀਜ਼ ਹੋਈ ਹੈ, ਅਸੀਂ ਇਸ ਕਰਕੇ ਇਹਨਾਂ ਤੇ ਪਰਚਾ ਦੇ ਦਿੱਤਾ। ਤਾਂ ਸਾਡਾ ਤਾਂ ਕਹਿਣਾ ਇਹ ਹੈ, ਅੱਜ ਜਿਹੜਾ ਅਸੀਂ ਉਰੇ ਰੱਖਿਆ, ਕਿ ਉਹਨਾਂ ਬੰਦਿਆਂ ਦੀ FIR cancel ਕੀਤੀ ਜਾਵੇ ਔਰ ਜਿਹੜੇ ਉਹ ਕਾਨੂੰਨ ਦੀਆਂ ਵਰਦੀਆਂ ਪਾਈ ਬੈਠੇ ਨੇ ਔਰ ਕਾਨੂੰਨ ਪੜ੍ਹਿਆ ਨਹੀਂ ਉਹਨਾਂ ਨੇ ਕਿ ਕਹਿੰਦਾ ਹੀ ਕੀ ਹੈ ਸਾਨੂੰ, ਸਾਡਾ ਸੰਵਿਧਾਨ ਕਹਿੰਦਾ ਕੀ ਹੈ, ਉਹੋ ਜਿਹੇ ਬੰਦਿਆਂ ਨੂੰ ਮੈਂ ਕਹਿੰਦਾ ਸਸਪੈਂਡ ਕੀਤਾ ਜਾਵੇ, ਉਹਨਾਂ ਨੂੰ ਨੌਕਰੀ ਤੋਂ ਲਾਹਿਆ ਜਾਵੇ ਕਿ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਮੁਜਰਿਮ ਬਣ ਸਕਦੇ ਨੇ, FIR ਹੋ ਸਕਦੀ ਹੈ ਜਾਂ FIR ਨਹੀਂ ਹੋ ਸਕਦੀ, ਉਹਨਾਂ ਨੇ FIR ਕਰਤੀ ਬੱਚਿਆਂ ਦੀ।
ਬਹੁਤ ਬਹੁਤ ਸ਼ੁਕਰੀਆ। ਇਹ ਸਨ ਮੁਫਤੀ ਦਿਲਸ਼ਾਦ ਸਾਹਿਬ। ਸਾਡੇ ਨਾਲ ਮੁਫਤੀ ਅਬਦੁਲ ਮਲਿਕ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਬਹੁਤ ਬਹੁਤ ਸਵਾਗਤ ਹੈ ਮੁਫਤੀ ਸਾਹਿਬ ਤੁਹਾਡਾ ਵੀ।
जी, बहुत बहुत, हाँ बहुत बहुत शुਕਰੀਆ आपका कि आप तशरीफ़ लेकर आए इस मुद्दे के ऊपर।
ਜੀ ਜੀ ਜੀ
देखिएगा, नबी से मोहब्बत का तकाज़ा हमें हर एक को करना चाहिए और हर एक के दिल में, बल्कि ये कह लीजिए कि हमारे एक एक रोंगटे के ऊपर अल्लाह के नबी का नाम है। और अगर हम ये चाहें कि सिर्फ हम ज़बान से कह रहे हैं, ये ज़बान से नहीं बल्कि हमारी दिलों के अंदर भी अल्लाह की मोहब्बत रची और बसी हुई है अल्लाह के नबी की, कि अगर इसके ऊपर कोई भी आँच आती है तो हम इसे किसी भी तरह बर्दाश्त नहीं करेंगे। क्योंकि इन्होंने थोड़ी सी चिंगारी उठा के देखी है अभी कि ये देख लें कि इनके अंदर कितना इसके ऊपर ईमान है, ये इसका हमसे इम्तिहान ना लें, क्योंकि अगर इसका इम्तिहान लेंगे तो ये बिल्कुल बर्दाश्त नहीं हो पाएगा।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਮੁਕੱਰਮ ਸ਼ੈਫੀ ਸਾਹਿਬ ਵੀ ਨੇ। ਸ਼ੈਫੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ haqeeqat TV Punjabi ਤੇ।
ਜੀ ਸ਼ੁਕਰੀਆ। ਤੇ
ਕਿੰਨਾ ਕੁ ਨਿਰਾਸ਼ਾ ਕਿੰਨੀ ਕੁ ਹੈ, ਦੁੱਖ ਕਿੰਨਾ ਕੁ ਹੈ, ਕਿਉਂਕਿ ਜਿਸ ਚੀਜ਼ ਲਈ ਹਰ ਚੀਜ਼ ਕੁਰਬਾਨ ਹੈ ਮੁਸਲਮਾਨ ਭਾਈਚਾਰੇ ਦੀ, ਤੇ ਉਸੇ ਚੀਜ਼ ਦਾ ਇਜ਼ਹਾਰ ਕਰਨ ਬਦਲੇ ਪਰਚਾ ਸਾਨੂੰ ਮਿਲ ਰਿਹਾ।
ਬੜੇ ਦੁੱਖ ਦੀ ਗੱਲ ਹੈ ਜੀ। ਮੈਂ ਕਹਾਂਗਾ ਕਿ किरदार का एक आला नमूना है मोहम्मद, किरदार का एक आला नमूना है मोहम्मद, किरदार में उनसे कोई बढ़कर नहीं देखा। जान देने को हाजिर है नबी पाक पे उम्मत, जबकि कभी उम्मत ने पैगंबर नहीं देखा। ਨਬੀ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਇੱਕ ਐਸੀ ਸ਼ਖਸੀਅਤ ਹਨ ਕਿ ਜਿਨ੍ਹਾਂ ਦੇ ਉੱਪਰ ਕਰੋੜਾਂ ਦਰੂਦ ਸਲਾਮ ਹਨ ਔਰ ਪੂਰੀ ਦੁਨੀਆ ਦੇ ਵਿੱਚ ਸੈਮੀਨਾਰ ਹੋ ਰਹੇ ਨੇ ਦੋਸਤੋ। ਸੈਮੀਨਾਰ ਨਹੀਂ ਬਲਕਿ ਬਹੁਤ ਬੜੀਆਂ ਬੜੀਆਂ ਕਿਤਾਬਾਂ ਲਿਖੀਆਂ ਜਾ ਰਹੀਆਂ ਉਹਨਾਂ ਦੇ ਕਿਰਦਾਰ ਦੇ ਉੱਪਰ। ਅਗਰ ਕੋਈ ਨੌਜਵਾਨ ਜਾਂ ਕੁਝ ਲੋਕ ਜਿਹੜੇ ਉਹਦੇ ਉੱਪਰ ਇਜ਼ਹਾਰ ਮੁਹੱਬਤ ਕਰਦੇ ਨੇ ਤਾਂ ਉਹਦੇ ਉੱਪਰ ਪਰਚਾ ਕਿਸ ਗੱਲ ਦਾ? ਤਾਂ ਦੁੱਖ ਇਸ ਗੱਲ ਦਾ ਹੈ ਕਿ ਜਦੋਂ ਦੀ ਭਾਜਪਾ, ਮੈਂ ਨਾਮ ਲੈ ਕੇ ਕਹਾਂਗਾ ਕਿ ਜਦੋਂ ਦੀ 2014 ਤੋਂ ਭਾਜਪਾ ਦੀ ਸਰਕਾਰ ਦੇਸ਼ ਦੇ ਵਿੱਚ ਰਾਜ ਕਰ ਰਹੀ ਹੈ, 11 ਸਾਲ ਹੋ ਗਏ, ਮੁਸਲਮਾਨਾਂ ਨੂੰ ਭਿੰਨ ਭਿੰਨ ਪ੍ਰਕਾਰ ਨਾਲ ਪ੍ਰਤਾੜਿਤ ਕੀਤਾ ਜਾਂਦਾ ਹੈ। ਕੋਈ ਸੈਮੀਨਾਰ, ਕੋਈ ਮੁਸਲਮਾਨ ਦੀ ਈਦ ਹੋਵੇ ਜਾਂ ਈਦ ਮਿਲਾਦੁਨ ਨਬੀ ਸੋ ਕਾਲਡ ਕਿਹਾ ਜਾਂਦਾ, ਤਾਂ ਕੋਈ ਵੀ ਐਸਾ ਮਾਮਲਾ ਹੋਵੇ ਤੇ ਮੁਸਲਮਾਨ ਰਮਜ਼ਾਨ ਹੋਵੇ ਤਾਂ ਕੋਈ ਨਾ ਕੋਈ ਐਸਾ ਮਾਮਲਾ ਕਿਤੇ ਨਾ ਕਿਤੇ ਕ੍ਰੀਏਟ ਕੀਤਾ ਜਾਂਦਾ।
ਜਾਣਬੁੱਝ ਕੇ ਕ੍ਰੀਏਟ ਕੀਤਾ ਜਾਂਦਾ ਹੈ। ਜੀ ਜੀ
ਅਸੀਂ ਪਿੱਛੇ ਕਾਵੜ ਦੀ ਗੱਲ ਹੋਈ ਹੈ ਤਾਂ ਹਜ਼ਾਰਾਂ ਕਿਲੋਮੀਟਰ ਕਾਵੜ ਵਾਸਤੇ ਮੁਖਤਸ ਕੀਤਾ ਜਾਂਦਾ ਹੈਗਾ, ਪੂਰਾ ਉਹਨੂੰ ਕਵਰ ਕੀਤਾ ਜਾਂਦਾ ਕਿ ਇਹ ਕਾਵੜੀਆਂ ਦੇ ਲੰਘਣ ਵਾਸਤੇ ਹੋਏਗਾ। ਪਿੱਛੇ ਕੁੰਭ ਦਾ ਮੇਲਾ ਹੋਇਆ, ਕੁੰਭ ਦੇ ਮੇਲੇ ਵਿੱਚ ਸਪੈਸ਼ਲੀ ਕਿਹਾ ਗਿਆ ਕਿ ਇਹਦੇ ਵਿੱਚ ਮੁਸਲਮਾਨਾਂ ਦੀ ਐਂਟਰੀ ਨਹੀਂ ਹੈਗੀ, ਪਰ ਦੇਖੋ ਉਸ ਤੋਂ ਬਾਅਦ ਅੱਲਾ ਦਾ ਕਾਨੂੰਨ ਉਸ ਤੋਂ ਵੀ ਬੜਾ ਹੈ ਤੇ ਜਦੋਂ ਭਗਦੜ ਮਚੀ, ਉੱਥੇ ਅੱਗ ਲੱਗੀ ਜਾਂ ਕੋਈ ਹੋਰ ਪ੍ਰੋਬਲਮ ਹੋਈ ਤਾਂ ਮੁਸਲਮਾਨਾਂ ਨੇ ਮਸਜਿਦਾਂ ਖੋਲ੍ਹ ਦਿੱਤੀਆਂ। ਬਹੁਤ ਸਾਰੇ ਹਿੰਦੂ ਮੇਰੇ ਭਰਾ ਮਸਜਿਦਾਂ ਦੇ ਵਿੱਚ ਆ ਕੇ ਬੈਠੇ। ਤਾਂ ਮੁਸਲਮਾਨਾਂ ਨੇ ਹਮੇਸ਼ਾ ਰਵਾਦਾਰੀ ਦਾ ਸਬੂਤ ਦਿੱਤਾ ਹੈ ਤੇ ਮੈਂ ਇਸ ਘਟਨਾ ਦੀ ਘੋਰ ਨਿੰਦਾ ਕਰਦਾ ਹਾਂ ਤੇ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਐਸੇ ਜਿਹੜੇ ਕੈਫਰੇ ਕਿਰਦਾਰ ਤੱਕ ਐਸੇ ਲੋਕਾਂ ਨੂੰ ਪਹੁੰਚਾਇਆ ਜਾਵੇ, ਜਿਹੜੇ ਇਸ ਤਰ੍ਹਾਂ ਦੇ ਨਫ਼ਰਤੀ ਜਿਹੜੇ ਚਿੰਟੂ ਹਨ ਉਹਨਾਂ ਨੂੰ ਨਜ਼ਰਬੰਦ ਕੀਤਾ ਜਾਵੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਜਾਵੇ। ਦੇਖੋ, ਜਿਸ ਸ਼ਹਿਰ ਤੋਂ ਅਸੀਂ ਖੜ੍ਹ ਕੇ ਗੱਲ ਕਰ ਰਹੇ ਹਾਂ ਇਹ ਬੜਾ ਮਸ਼ਹੂਰ ਹੈ, ਪੂਰੀ ਤਾਰੀਖ ਦੇ ਅੰਦਰ ਇਸ ਦਾ ਨਾਮ ਗੰਗਾ ਜਮਨੀ ਤਹਿਜ਼ੀਬ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਸਾਡੇ ਹਿੰਦੂ ਭਰਾ, ਸਾਡੇ ਸਿੱਖ ਭਰਾ, ਸਾਡੇ ਈਸਾਈ ਭਰਾ ਬਹੁਤ ਰਵਾਦਾਰੀ ਦੇ ਨਾਲ ਮੁਸਲਮਾਨ ਭਰਾਵਾਂ ਦੇ ਨਾਲ ਖੜ੍ਹੇ ਹਨ ਤੇ ਕੁਝ ਚੰਦ ਲੋਕ ਆਉਂਦੇ ਹਨ ਜਿਹੜੇ ਕਿ ਸਾਡੇ ਦੇਸ਼ ਦੀ ਗੰਗਾ ਜਮਨੀ ਤਹਿਜ਼ੀਬ ਨੂੰ ਨੇਸਤੋ ਨਾਬੂਦ ਕਰਨਾ ਚਾਹੁੰਦੇ। ਤੁਸੀਂ ਅਸ਼ਫਾਕੁੱਲਾ ਖਾਂ ਦੇ ਜਿੰਨੇ ਵੀ ਦੋਸਤ ਸੀਗੇ, ਅਸੀਂ ਤਾਰੀਖ ਦੇ ਵਿੱਚ ਪੜ੍ਹਦੇ ਹਾਂ, ਬਹੁਤ ਸਾਰੇ ਜਿਹੜੇ ਹਿੰਦੂ ਭਰਾ ਸੀਗੇ ਤੇ ਬਹੁਤ ਸਾਰੇ ਸਾਡੇ ਜਿਹੜੇ ਸੁਤੰਤਰਤਾ ਸੈਨਾਨੀ ਨੇ, ਬਹੁਤ ਸਾਰੇ ਹਿੰਦੂ ਜਿਹੜੇ ਨੇ ਔਰ ਮੁਸਲਿਮ ਜਿਹੜੇ ਕਿ ਇੱਕ ਦੂਜੇ ਦੇ ਨਾਲ ਇੱਦਾਂ ਰਹਿੰਦੇ ਚਲੇ ਆ ਰਹੇ ਜਿਵੇਂ ਭਰਾਵਾਂ ਵਾਂਗ ਉਹਨਾਂ ਦੀ ਜਿਹੜੀ ਹੈਗੀ ਹੈ ਉਹ ਹੁੰਦੀ ਹੈ ਸਾਂਝ। ਤੇ ਮੈਂ ਸਮਝਦਾ ਕਿ ਕੁਛ ਚੰਦ ਇੱਕ ਲੋਕ ਜਿਹੜੇ ਨੇ ਉਹ ਇਸ ਦੇਸ਼ ਦੀ ਗੰਗਾ ਜਮਨੀ ਤਹਿਜ਼ੀਬ ਨੂੰ ਖਰਾਬ ਕਰਨਾ ਚਾਹੁੰਦੇ ਨੇ, ਪਰ ਓਵਰਆਲ ਜਿਹੜਾ ਮੈਂ ਦੇਖਦਾ ਜਿਸ ਦਿਨ ਦੀ ਇਹ ਭਾਜਪਾ ਸਰਕਾਰ ਆਈ ਹੈ, ਸਾਡੇ ਹਿੰਦੂ ਭਰਾ ਵੀ ਹੁਣ ਬਹੁਤ ਉਕਤਾ ਚੁੱਕੇ ਹਨ। ਇਹ ਜਿਹੜੇ ਧਰਮ ਦੀ ਰਾਜਨੀਤੀ ਦੇ ਲੈ ਕੇ ਪੂਰੇ ਦੇਸ਼ ਦੇ ਵਿੱਚ ਕੋਈ ਨਾ ਕੋਈ ਕਿਤੇ ਨਾ ਕਿਤੇ ਮਾਹੌਲ ਨੂੰ ਖਰਾਬ ਕਰਦੇ ਨੇ, ਉਸ ਦੇ ਨਾਲ ਕਿਤੇ ਨਾ ਕਿਤੇ ਦੇਸ਼ ਦੇ ਬਿਜ਼ਨਸ ਦੇ ਉੱਪਰ ਵੀ ਬਹੁਤ ਬੜਾ ਅਸਰ ਪੈਂਦਾ ਹੈ, ਦੇਸ਼ ਦੇ ਅਮਨ ਦੇ ਉੱਪਰ ਅਸਰ ਪੈਂਦਾ ਹੈਗਾ, ਦੇਸ਼ ਦੇ ਜਿਹੜੇ ਹੋਰ ਕਾਰੋਬਾਰੀ ਲੋਕ ਨੇ ਉਹਨਾਂ ਨੂੰ ਇਹਦਾ ਬਹੁਤ ਨੁਕਸਾਨ ਹੁੰਦਾ। ਲੋਕ ਉਕਤਾ ਚੁੱਕੇ ਹਨ। ਮੈਂ ਸਮਝਦਾ ਵੀ ਇਹ ਇਹਨਾਂ ਨੂੰ ਜਿਹੜਾ ਹੈਗਾ ਬਹੁਤ ਬੜਾ ਖਮਿਆਜ਼ਾ ਇਹਦਾ ਹੁਣ ਇਨਸ਼ਾਅੱਲਾ ਭੁਗਤਣਾ ਪਏਗਾ ਔਰ ਆਉਣ ਵਾਲੇ ਦਿਨ ਇਹਨਾਂ ਵਾਸਤੇ ਚੰਗੇ ਨਹੀਂ ਹੋਣਗੇ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਸ਼ਫੀ ਸਾਹਿਬ ਸਾਰੀ ਗੱਲਬਾਤ ਲਈ, ਬਹੁਤ ਬਹੁਤ ਸ਼ੁਕਰੀਆ ਮੁਬੀਨ ਸਾਹਿਬ ਤੁਹਾਡਾ ਵੀ। ਸੋ ਇਹ ਪ੍ਰੋਟੈਸਟ ਹੈਗਾ ਅੱਜ ਸ਼ਹਿਰ ਦੇ ਸੰਦੀ ਗੇਟ ਚੌਂਕ ਦੇ ਵਿੱਚ ਕੀਤਾ ਗਿਆ ਔਰ ਮੰਗ ਕੀਤੀ ਗਈ ਹੈ ਕਿ ਜਿਹੜੇ 15 ਨੌਜਵਾਨਾਂ ਦੇ ਉੱਤੇ ਕਾਨਪੁਰ ਦੇ ਪਰਚੇ ਦਰਜ ਕੀਤੇ ਗਏ ਨੇ, ਉਹਨਾਂ FIRs ਨੂੰ ਜਿੰਨਾ ਛੇਤੀ ਹੋ ਸਕੇ ਉਸ ਨੂੰ ਰੱਦ ਕੀਤਾ ਜਾਵੇ ਤੇ ਮੁਸਲਮਾਨਾਂ ਨੂੰ ਇਨਸਾਫ ਦਿੱਤਾ ਜਾਵੇ। Doctor Kasif Farooqi, Haqeeqat TV Punjabi, Malerkotla.